ਡਾਕਟਰ ਭੀਮ ਰਾਓ ਅੰਬੇਡਕਰ ਦੇ ਇੱਕ ਸੌ ਪੈਂਤੀਵੇਂ ਜਨਮ ਦਿਹਾੜੇ ਮੌਕੇ ਤੇ ਭਾਜਪਾ ਦੇ ਪੱਛਮੀ ਚੋਣ ਇੰਚਾਰਜ ਸਾਬਕਾ ਰਾਸ਼ਟਰੀ ਪ੍ਰਧਾਨ ਅਵਿਨਾਸ਼ ਰਾਏ ਖੰਨਾ ਤੇ ਪਾਰਟੀ ਵਰਕਰਾਂ ਤੇ ਲੁਧਿਆਣਾ ਦੇ ਮਿਨੀ ਸਕੱਤਰੇਤ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੇ ਦਰਸ਼ਨ ਕੀਤੇ ਤੇ ਫੁੱਲ ਮਾਲਾਵਾਂ ਭੇਂਟ ਕੀਤੀਆਂ ਨੇ। ਇਸ ਮੌਕੇ ਤੇ ANB ਟੀਮ ਦੇ ਨਾਲ ਅਵਿਨਾਸ਼ ਰਾਏ ਖੰਨਾ ਤੇ ਅਰੁਣ ਸਰੀਨ ਨੇ ਵਿਸ਼ੇਸ਼ ਗੱਲਬਾਤ ਕੀਤੀ ਹੈ।
ਉਸੇ ਲੜੀ ਦੇ ਤਹਿਤ ਅੱਜ ਅਸੀਂ ਕਚਹਿਰੀ ਪਰਿਸਰ 'ਚ ਖੜ੍ਹੇ ਹਾਂ ਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਜਿਹੜੇ ਇੱਥੇ ਇਲੈਕਸ਼ਨ ਹੋ ਰਹੀ ਵੈਸਟ ਦੇ ਪ੍ਰਭਾਰੀ ਅਸ਼ਵਨੀ ਖੰਨਾ ਜੀ ਸਾਡੇ ਨਾਲ ਮੌਜੂਦ ਨੇ, ਅਵਿਨਾਸ਼ ਖੰਨਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਅੰਬੇਡਕਰ ਜਯੰਤੀ ਤੇ ਆਏ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਕਿ ਬਾਬਾ ਸਾਹਿਬ ਦੇ ਸਟੈਚੂ ਤੇ ਮਾਲਾ ਅਰਪਣ ਕਰਕੇ ਜੋ ਸ਼ਰਧਾ ਸੁਮਨ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਭੇਟ ਕੀਤੇ ਆ, ਉਹ ਉਹਨਾਂ ਦੀ ਸੋਚ ਹਰ ਘਰ 'ਚ ਜਾਵੇ। ਜੋ ਸਮਰਸਤਾ ਦਾ ਇੱਕ ਪਾਠ ਉਹਨਾਂ ਨੇ ਪੜ੍ਹਾਇਆ, ਉਹ ਸਾਰੇ ਘਰ 'ਚ ਜਾਣ ਔਰ ਜੋ ਅਸੀਂ ਭਾਰਤੀ ਜਨਤਾ ਪਾਰਟੀ ਨੇ ਵੀਹ ਸੌ ਸੰਤਾਲੀ ਦਾ ਇੱਕ ਸੁਪਨਾ ਲਿਆ ਵਿਕਸਿਤ ਭਾਰਤ ਦਾ, ਉਹ ਅਸੀਂ ਪੂਰਾ ਕਰ ਸਕੀਏ, ਉਹ ਬਾਬਾ ਸਾਹਿਬ ਦੇ ਦਿਖਾਏ ਹੋਏ ਪੂਰਨੇ ਤੇ ਅਸੀਂ ਚੱਲ ਕੇ ਕਰ ਪਾਵਾਂਗੇ। ਅੱਜ ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਭਾਰਤ ਰਤਨ ਸ਼੍ਰੀ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਬਹੁਤ ਬਹੁਤ, ਉਹਨਾਂ ਦੇ ਪਾਰਟੀ ਨੂੰ ਵੀ ਵਧਾਈ ਦਿੰਦਾ, ਕਾਰਜਕਰਤਾ ਨੂੰ ਵਧਾਈ ਦਿੰਦਾ, ਉਹਨਾਂ ਦੇ ਜਨਮ ਦਿਨ ਦੀ ਵੀ ਸਾਰਿਆਂ ਨੂੰ ਬਹੁਤ ਵਧਾਈ।
ਸਰ, ਵਧਾਈ ਬਹੁਤ ਚੰਗੀ ਗੱਲ ਹੈ, ਪਰ ਇੱਕ ਪਤਵੰਤ ਸਿੰਘ ਪੰਨੂ ਨੇ ਬਿਆਨ ਦਿੱਤਾ ਸੀ ਜਿਹਨੇ ਬੜੀ ਖਲਬਲੀ ਮਚਾ ਦਿੱਤੀ ਸੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਖਲਬਲੀ ਨਹੀਂ, ਇੱਕ ਬੇਵਕੂਫ ਆਦਮੀ ਬੈਠਾ ਬਾਹਰ, ਜੇ ਹਿੰਮਤ ਆਵੇ ਨਾ ਉੱਥੇ ਜਾ ਕੇ ਇਨਾਮ ਅਨਾਉਂਸ ਕਰੀ ਜਾਂਦਾ। ਇੱਕ ਵਾਰੀ ਆ ਕੇ ਦੇਖੇ ਤੁਸੀਂ ਇੱਥੇ, ਫਿਰ ਦੇਖਦੇ ਹਾਂ ਉਹ 'ਚ ਹਿੰਮਤ ਕੀ ਹੈ। ਉਂਗਲੀ ਲਾ ਕੇ ਦੇਖੇ ਕੋਈ ਬਾਬਾ ਸਾਹਿਬ ਦੇ ਬੁੱਤ ਨੂੰ, ਕੋਈ ਛੇੜ ਕੇ ਦੇਖੇ ਬਾਬਾ ਸਾਹਿਬ ਦੇ ਬੁੱਤ ਨੂੰ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਖੜਾ, ਸਾਡਾ ਸਨਮਾਨ ਹੈ। ਉਹਨਾਂ ਨੇ ਇਸ ਦੇਸ਼ ਵਾਸਤੇ ਬਹੁਤ ਕੁਝ ਕੀਤਾ, ਉਹਨਾਂ ਦੀ ਬੇਇੱਜ਼ਤੀ ਅਸੀਂ ਕਿਸੇ ਵੀ ਕੀਮਤ ਨਹੀਂ ਹੋਣ ਦਿਆਂਗੇ ਔਰ ਪੰਨੂ ਦੀ ਗੱਲ ਨੂੰ ਕੋਈ ਨਹੀਂ ਮੰਨੇਗਾ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਉਹ ਬੈਠਾ ਬਾਹਰ ਦੇਸ਼ ਦੇ ਖਿਲਾਫ ਜੋ ਵੀ ਕਰ ਰਿਹਾ, ਉਹਦੇ ਨਾਲ ਉਹ ਇੱਕ ਗੈਰ ਜ਼ਿੰਮੇਵਾਰਾ ਬਿਆਨ ਦੇ ਕੇ ਇਸ ਦੇਸ਼ ਦੇ ਹਾਲਾਤ ਖਰਾਬ ਨਹੀਂ ਕਰ ਸਕਦਾ। ਪੰਜਾਬੀ ਬੜੇ ਸਮਝਦਾਰ ਨੇ, ਉਹ ਆਪਣੇ ਭਾਈਚਾਰੇ ਨੂੰ ਕਾਇਮ ਰੱਖਣਾ ਜਾਣਦੇ ਨੇ, ਇਸ ਕਰਕੇ ਉਸ ਦੇ ਬਿਆਨ ਤੇ ਕੋਈ ਅਮਲ ਨਹੀਂ ਕਰੇਗਾ।
ਚਲ, ਵੈਸਟ 'ਚ ਇਲੈਕਸ਼ਨ ਨੇ ਤੇ ਪਿਛਲੀ ਵਾਰ ਜਿਹੜੀ ਐਮਪੀ ਦੇ ਇਲੈਕਸ਼ਨ ਦੀ ਵੈਸਟ 'ਚ ਤੁਸੀਂ ਲੀਡ ਲਈ ਸੀ, ਜਿੱਤੇ ਸੀ, ਉਹ ਲੀਡ ਕਾਇਮ ਰਹੂਗੀ ਤੁਹਾਨੂੰ ਲੱਗਦਾ?
ਉਹ ਤੋਂ ਜ਼ਿਆਦਾ ਲੈ ਕੇ ਜਾਵਾਂਗੇ।
ਕੀ ਸਮਝਦੇ ਹੋ, ਅੱਜ ਜਿਹੜਾ ਅਕਾਲੀ ਦਲ ਹੈ, ਉਹਨਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਬਹੁਤ ਆਰੋਪ ਲਗਾਏ ਨੇ ਕਿ ਮੌਕਾ ਪ੍ਰਸਤ ਨੇ ਇਹ ਸਭ।
ਜਦੋਂ ਸਾਡੇ ਨਾਲ ਉਹ ਸੱਤਾ ਭੋਗਦੇ ਸੀਗੇ, ਉਦੋਂ ਮੌਕਾ ਪ੍ਰਸਤ ਨਹੀਂ ਸੀਗੇ? ਇਹ ਐਲੀਗੇਸ਼ਨ ਲਾਣਾ, ਆਪਣੇ ਘਰ ਨੂੰ ਭਾਈ ਸੰਭਾਲੋ, ਸਾਡੇ ਨਾਲ ਲੜਨ ਦੀ ਕੋਈ ਲੋੜ ਨਹੀਂ। ਅਸੀਂ ਸਾਡੇ ਦਮ ਹੋਏਗਾ, ਅਸੀਂ ਅਗਲੀ ਸਰਕਾਰ ਬਣਾਵਾਂਗੇ ਔਰ ਚੌਵੀ ਕੈਰਟ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਬਣਾਏਗੀ।
ਵੈਸਟ ਜੋ ਇਲੈਕਸ਼ਨ ਹੈ, ਤੁਹਾਨੂੰ ਲੱਗਦਾ ਫੇਰ ਹੋਊਗਾ ਜੀ?
ਅਸੀਂ ਆਸ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਾਗਰੂਕ ਹੈ, ਕਿਤੇ ਵੀ ਕੋਈ ਗੜਬੜ ਹੁੰਦੀ ਹੈ ਇਮੀਡੀਏਟਲੀ ਅਸੀਂ ਰਿਐਕਟ ਕਰਦੇ ਹਾਂ। ਹੁਣ ਇਹਨਾਂ ਨੇ ਸਾਡੇ ਕਾਰਜਕਰਤਾ ਕੋਲ ਟੈਲੀਫੋਨ ਮੰਗੇ ਸੀਗੇ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਉਸੇ ਵੇਲੇ ਉਹ ਰਿਐਕਸ਼ਨ ਦਿੱਤਾ ਫਿਰ ਵੋਟਰ ਲਿਸਟ ਦੀ ਗੱਲ ਆਈ ਹੈ, ਉਸ 'ਤੇ ਵੀ ਰਿਐਕਸ਼ਨ ਦਿੱਤਾ। ਅਸੀਂ ਜਾਗਰੂਕ ਹੋ ਕੇ, ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ, ਦਿਮਾਗ ਖੋਲ੍ਹ ਕੇ ਇਲੈਕਸ਼ਨ ਲੜਾਂਗੇ ਔਰ ਸਾਰਾ ਕਾਰਜਕਰਤਾ ਇਕਜੁੱਟ ਹੋ ਕੇ ਇਲੈਕਸ਼ਨ ਲੜੇਗਾ, ਕੋਈ ਵੀ ਧੱਕਾ ਹੋਣ ਨਹੀਂ ਦੇਵਾਂਗੇ।
ਆਖਰੀ ਸਵਾਲ, ਕੈਂਡੀਡੇਟ ਲੁਧਿਆਣੇ ਵੈਸਟ ਤੋਂ ਹੀ ਰਹੂਗਾ ਕਿ ਬਾਹਰੋਂ?
ਦੇਖੋ, ਇਹ ਪਾਰਲੀਮੈਂਟ ਬੋਰਡ ਫੈਸਲਾ ਕਰੇਗਾ।
ਮਿਹਰਬਾਨੀ ਜੀ। ਕਿਹਾ ਕਿ ਕੈਂਡੀਡੇਟ ਬਾਹਰੋਂ ਰਹੂਗਾ ਕਿ ਅੰਦਰੋਂ ਰਹੂਗਾ, ਇਹਦਾ ਫੈਸਲਾ ਪਾਰਲੀਮੈਂਟ ਬੋਰਡ ਕਰੂਗਾ। ਲੇਕਿਨ ਇੱਥੇ ਆ ਕੇ ਸਫਾਈ ਵੀ ਕੀਤੀ ਇਹਨਾਂ ਨੇ ਤੇ ਬੁੱਤ ਨੂੰ ਸ਼ਰਧਾਂਜਲੀ ਤੇ ਫੁੱਲ ਮਾਲਾ ਅਰਪਣ ਵੀ ਭੇਟ ਕੀਤੀ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਇੱਥੇ ਬਾਬਾ ਸਾਹਿਬ ਦੇ ਆਏ ਹੋ, ਕੀ ਮਤਲਬ ਮਕਸਦ ਐਮ ਆਮ ਬਾਬਾ ਸਾਹਿਬ ਨੂੰ?
ਅੱਜ ਬਾਬਾ ਸਾਹਿਬ ਦੀ ਜਨਮ ਦਿਨ ਹੈ, ਉਹਦੇ ਵਾਸਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਬਾਬਾ ਸਾਹਿਬ ਨੇ ਇੰਨੀਆਂ ਕਠਿਨਾਈਆਂ ਦੇ ਵਿੱਚ ਆਪਣੀ ਸਿੱਖਿਆ ਪ੍ਰਾਪਤ ਕੀਤੀ ਔਰ ਸਿੱਖਿਆ ਨਹੀਂ ਪ੍ਰਾਪਤ ਕੀਤੀ, ਉੱਚ ਸਿੱਖਿਆ ਪ੍ਰਾਪਤ ਕੀਤੀ ਔਰ ਉਸ ਦੇ ਬਾਅਦ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਭਾਰਤ ਨੂੰ ਸੰਵਿਧਾਨ ਦਿੱਤਾ, ਜਿਹਦੇ ਕਰਕੇ ਅਸੀਂ ਅੱਜ ਸਾਰੇ ਜਿਹੜੇ ਹੈਗੇ ਆ ਆਪਸੀ ਭਾਈਚਾਰਾ, ਬਰਾਬਰੀ ਦਾ, ਹਰ ਇੱਕ ਨੂੰ ਸਮਾਨ ਅਧਿਕਾਰ ਦਾ, ਇਹ ਸਭ ਬਾਬਾ ਸਾਹਿਬ ਦੀ ਦੇਣ ਹੈ। ਔਰ ਅਸੀਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਮੋਦੀ ਜੀ ਦੇ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਕੰਟਰੀਬਿਊਸ਼ਨ ਨੂੰ ਰਿਕੋਗਨਾਈਜ਼ ਕੀਤਾ, ਜਾਂ ਅਟਲ ਜੀ ਨੇ ਕੀਤਾ ਜਾਂ ਜਾਂ ਫਿਰ ਮੋਦੀ ਜੀ ਨੇ ਕੀਤਾ। ਕਾਂਗਰਸ ਨੇ ਤਾਂ ਹਮੇਸ਼ਾ ਉਹਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਉਹਨਾਂ ਦੇ ਮੈਂਬਰਸ਼ਿਪ ਪਾਰਲੀਮੈਂਟ ਦੀ ਰੱਦ ਹੋਵੇ, ਚਾਹੇ ਉਹ ਉਹਨਾਂ ਨੂੰ ਹਰਾਉਣ ਦਾ ਪ੍ਰਯਾਸ ਹੋਇਆ। ਔਰ ਭਾਰਤ ਰਤਨ ਜੇ ਦੇਣ ਦਾ ਕੰਮ ਕੀਤਾ ਤੇ ਉਹ ਅਟਲ ਬਿਹਾਰੀ ਵਾਜਪਾਈ ਜੀ ਨੇ ਕੀਤਾ। ਔਰ ਮੋਦੀ ਜੀ ਨੇ ਜਿਹੜੇ ਉਹਨਾਂ ਦੇ ਪੰਜ ਸਥਾਨ ਸੀਗੇ, ਚਾਹੇ ਉਹ ਜਨਮ ਸਥਾਨ ਹੋਵੇ, ਚਾਹੇ ਉਹਨਾਂ ਦੀ ਜਿੱਥੇ ਉਹਨਾਂ ਦਾ ਦੇਹਾਂਤ ਹੋਇਆ, ਚਾਹੇ ਜਿੱਥੇ ਉਹ ਰਹੇ, ਜਿੱਥੇ ਉੱਥੇ ਜਾ ਕੇ ਪੜ੍ਹੇ ਇੰਗਲੈਂਡ ਦੇ ਵਿੱਚ, ਉਹ ਪੰਜ ਤੀਰਥਾਂ ਦਾ ਵਿਕਾਸ ਕਰਨਾ ਔਰ ਦੇਸ਼ ਨੂੰ ਸਮਰਪਿਤ ਕਰਨਾ, ਇਹ ਵੀ ਕੰਮ ਜਿਹੜਾ ਹੈਗਾ ਮੋਦੀ ਜੀ ਨੇ ਕੀਤਾ। ਔਰ ਸਹੀ ਮਾਇਨੇ ਦੇ ਵਿੱਚ ਜੇ ਮੈਂ ਕਹਾਂਗਾ ਕਿ ਅੰਬੇਦਕਰ ਜੀ ਦੇ ਆਦਰਸ਼ਾਂ ਦਾ ਜੇ ਪਾਲਨ ਕੀਤਾ ਕਿਸੇ ਨੇ ਤੇ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ। ਔਰ ਅਸੀਂ ਅੱਜ ਉਹਨਾਂ ਦੇ ਇਸ ਜਨਮ ਦਿਹਾੜੇ ਦੇ ਉੱਤੇ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਆਪਣੇ ਸ਼ਰਧਾ ਸੁਮਨ ਭੇਂਟ ਕਰਨ ਵਾਸਤੇ ਆਏ ਹਾਂ ਔਰ ਉਹਨਾਂ ਦਾ ਮਾਰਗਦਰਸ਼ਨ ਸਾਨੂੰ ਮਿਲਦਾ ਰਹੇ, ਅਸੀਂ ਇਹਦੀ ਕੋਸ਼ਿਸ਼ ਕਰਾਂਗੇ ਔਰ ਦੋ ਹਜ਼ਾਰ ਸੰਤਾਲੀ 'ਚ ਇੱਕ ਵਿਕਸਿਤ ਭਾਰਤ ਬਣਾ ਸਕੀਏ, ਆਪਣਾ ਯੋਗਦਾਨ ਦੇ ਸਕੀਏ ਉਹਦੇ ਵਿੱਚ, ਇਹ ਸਾਡਾ ਸੰਕਲਪ ਹੈ।
ਵੈਸਟ ਦੀ ਇਲੈਕਸ਼ਨ ਆ ਰਹੀ ਹੈ, ਲੁਧਿਆਣੇ ਦੀ ਤਿਆਰੀਆਂ ਪੂਰੀਆਂ ਨੇ?
ਬਿਲਕੁਲ ਫੁੱਲ ਤਿਆਰੀਆਂ ਜੀ, ਫੁੱਲ ਤਿਆਰੀਆਂ।
ਕੈਂਡੀਡੇਟ?
ਕੈਂਡੀਡੇਟ ਕਮਲ ਦਾ ਫੁੱਲ ਹੁੰਦਾ ਸਾਡਾ।
ਬਿਲਕੁਲ ਜੀ, ਕਿਆ ਕੈਂਡੀਡੇਟ ਕਮਲ ਦਾ ਕਮਲ ਦਾ ਫੁੱਲ ਹੈ ਕੈਂਡੀਡੇਟ।
ਸਾਡਾ ਕਮਲ ਦਾ ਫੁੱਲ ਕੈਂਡੀਡੇਟ ਹੈ ਜੀ, ਸਾਡਾ ਕੈਂਡੀਡੇਟ ਕਮਲ ਦਾ ਫੁੱਲ ਹੈ। ਅਸੀਂ ਕਾਰਜਕਰਤਾ ਵਾਂ, ਸਾਡਾ ਕੰਮ ਹੈ ਚੁਣਾਵ ਦੀ ਸਾਰੀਆਂ ਤਿਆਰੀਆਂ ਕਰਨਾ। ਅਸੀਂ ਸਾਰੇ ਬੂਥਾਂ ਦਾ ਰਚਨਾ ਕਰ ਲਈ, ਲੋਕਾਂ ਤੱਕ ਪਹੁੰਚਣ ਦੀ ਸਾਰੇ ਹੋਮਵਰਕ ਕਰ ਲਿਆ। ਸਾਡੀ ਕੈਡਰ ਬੇਸ ਪਾਰਟੀ ਇੱਥੇ ਇੱਕ ਪਾਰਟੀ ਲੜਦੀ ਹੈ, ਕੈਂਡੀਡੇਟ ਜਿਹੜਾ ਵੀ ਪਾਰਟੀ ਦੇਗੀ ਅਸੀਂ ਉਹ ਸਾਡਾ ਚਿਹਰਾ ਹੋਏਗਾ।
ਮਿਹਰਬਾਨੀ ਜੀ। ਕੈਂਡੀਡੇਟ ਕਮਲ ਦਾ ਫੁੱਲ ਹੋਏਗਾ। ਵੈਸਟ ਦਾ ਇਲੈਕਸ਼ਨ ਹਾਲਾਂਕਿ ਆਉਣ ਵਾਲਾ ਹੈ, ਪਰ ਇੱਥੇ ਬਾਬਾ ਸਾਹਿਬ ਨੂੰ ਜਿਹੜੇ ਉਹਨਾਂ ਦੇ ਜਨਮ ਇੱਕ ਸੌ ਅਠੱਤੀਵਾਂ ਜਨਮ ਹੈ, ਉੱਥੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਆਈ ਹੈ। ਲੁਧਿਆਣਾ ਤੋਂ ANB ਨਿਊਜ਼ ਲਈ ਮੈਂ ਰਵਿੰਦਰ ਸਰਾਂ।